Punjab ਦੇ ਟੂਰਿਜ਼ਮ ਵਿਭਾਗ ਵੱਲੋਂ ਬੀਤੇ ਕੁਝ ਦਿਨ ਪਹਿਲੇ ਇੱਕ ਇਤਿਹਾਸਿਕ ਚੌਂਕ ਦਾ ਨਾਮ ਬਦਲ ਕੇ ਜਲੇਬੀ ਚੌਂਕ ਰੱਖ ਦਿੱਤਾ ਗਿਆ ਸੀ। ਦਰਅਸਲ ਇਤਿਹਾਸਿਕ ਚੌਂਕ ਕਟਰਾ ਆਹਲੂਵਾਲੀਆ ਸੀਗਾ, ਜਿਹਦਾ ਨਾਮ ਜਲੇਬੀ ਰੱਖ ਦਿੱਤਾ ਗਿਆ ਸੀਗਾ, ਜਲੇਬੀ ਚੌਂਕ ਰੱਖ ਦਿੱਤਾ ਗਿਆ ਸੀਗਾ ਤੇ ਉਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀਗਾ ਤੇ ਵਿਰੋਧ ਨੂੰ ਨਾ ਸਹਿੰਦੇ ਹੋਏ ਸਰਕਾਰ ਵੱਲੋਂ, ਵਿਭਾਗ ਵੱਲੋਂ ਉਹਦਾ ਨਾਮ ਹਟਾ ਦਿੱਤਾ ਗਿਆ ਸੀ, ਚੇਂਜ ਕੀਤੇ ਹੋਏ ਨਾਮ ਨੂੰ ਹਟਾ ਦਿੱਤਾ ਸੀਗਾ। ਹੁਣ ਜਿਹੜਾ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਉਹ ਇੱਕ ਤੁਹਾਡੇ ਲਈ ਬਹੁਤ ਵਧੀਆ ਵੱਡੀ ਖਬਰ ਹੈ ਕਿ ਅੰਮ੍ਰਿਤਸਰ ਦੇ ਲਾਰੈਂਸ ਰੋਡ, ਲਾਰੈਂਸ ਰੋਡ ਦਾ ਨਾਮ ਜਿਹੜਾ ਸੀਗਾ ਭਾਈ ਵੀਰ ਸਿੰਘ ਮਾਰਗ ਮਾਰਗ ਰੱਖਿਆ ਗਿਆ ਸੀਗਾ, ਕਿਉਂਕਿ ਭਾਈ ਵੀਰ ਸਿੰਘ ਮਾਰਗ ਇਸ ਕਰਕੇ ਰੱਖਿਆ ਗਿਆ ਸੀਗਾ ਕਿਉਂਕਿ ਭਾਈ ਵੀਰ ਸਿੰਘ ਇਸੇ ਹੀ ਰੋਡ ਦੇ ਉੱਤੇ ਉਹਨਾਂ ਦਾ ਘਰ ਹੈ ਔਰ ਐਸੇ ਹੀ ਰੋਡ ਦੇ ਉੱਤੇ ਉਹਨਾਂ ਦੇ ਨਾਮ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਹੈ ਤੇ ਉਹਨਾਂ ਦੇ ਬਾਗ ਦੇ ਵਿੱਚੋਂ ਜਿਹੜੇ ਫੁੱਲ ਨਿਕਲਦੇ ਨੇ, ਉਹਨਾਂ ਦਾ ਇੱਕ ਗੁਲਦਸਤਾ ਬਣਾ ਕੇ ਸਵੇਰ ਦੇ ਸਮੇਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦਿੱਤਾ ਜਾਂਦਾ ਹੈ। ਉਹ ਗੁਲਦਸਤਾ ਹੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾਂਦਾ ਹੈ। ਪਿਛਲੇ ਸੌ ਸਾਲ ਤੋਂ ਇਹ ਪ੍ਰਥਾ ਚੱਲਦੀ ਆ ਰਹੀ ਹੈ। ਹੁਣ ਭਾਈ ਵੀਰ ਸਿੰਘ ਚੌਂਕ ਦਾ ਨਾਮ ਬਦਲ ਕੇ ਜਿਹੜੀ ਤਜਵੀਜ਼ ਦਿੱਤੀ ਗਈ ਹੈ ਪੰਜਾਬ ਸਰਕਾਰ ਨੂੰ, ਇਸ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਚੌਂਕ ਰੱਖਿਆ ਜਾਏ, ਸੋ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਿਆ ਜਾਏ। ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਨਾਵਲਟੀ ਚੌਂਕ, ਜਿਹਨੂੰ ਲਾਰੈਂਸ ਰੋਡ ਵੀ ਕਿਹਾ ਜਾਂਦਾ ਹੈ, ਉੱਥੇ ਇੱਕ ਬੋਰਡ ਲੱਗਾ ਹੋਇਆ ਹੈ ਕਿ ਭਾਈ ਵੀਰ ਸਿੰਘ ਮਾਰਗ। ਇਸ ਮਾਰਗ ਦਾ ਨਾਮ ਬਦਲ ਕੇ ਹੁਣ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਿਆ ਜਾਏਗਾ। ਮੈਂ ਦੱਸਣਾ ਚਾਹਾਂਗਾ, ਇਹ ਇਹ ਜਿਹੜਾ ਰੋਡ ਹੈ, ਇਸ ਰੋਡ ਦੇ ਉੱਤੇ, ਇਸ ਰੋਡ ਦੇ ਸਾਈਡ ਤੇ ਜਿਹੜੀਆਂ ਕਲੋਨੀਆਂ ਨੇ, ਜਿਸ ਨਾਮ ਤੋਂ ਜਾਣੀਆਂ ਜਾਂਦੀਆਂ ਨੇ, ਅਤੀ ਵੀਵੀਆਈਪੀ ਕਹਿ ਸਕਦੇ ਹੋ ਕਿ ਸਭ ਤੋਂ ਬਹੁਤ ਵੱਡਾ ਪੋਸ਼ ਏਰੀਆ ਪੋਸ਼ ਏਰੀਆ ਲਾਰੈਂਸ ਰੋਡ ਨੂੰ ਮੰਨਿਆ ਜਾਂਦਾ, ਜਿਹਦਾ ਨਾਮ ਭਾਈ ਵੀਰ ਸਿੰਘ ਮਾਰਗ ਰੱਖਿਆ ਗਿਆ ਸੀਗਾ। ਪਰ ਹੁਣ ਜਿਹੜਾ ਹੈ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਨੂੰ ਇੱਕ ਵਫਦ ਮਿਲਿਆ ਸੀਗਾ, ਜਿਸ ਨੇ ਇੱਕ ਉਹਨਾਂ ਅੱਗੇ ਗੁਜ਼ਾਰਿਸ਼ ਕੀਤੀ ਸੀਗੀ ਕਿ ਇਸ ਰੋਡ ਦਾ ਨਾਮ ਭਾਈ ਵੀਰ ਸਿੰਘ ਮਾਰਗ ਤੋਂ ਬਦਲ ਕੇ ਹੁਣ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਿਆ ਜਾਏ। ਉਸ ਤਜਵੀਜ਼ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਹੈ। ਸੋ ਹੋ ਸਕਦਾ ਹੈ ਕਿ ਇਸ ਤਜਵੀਜ਼ ਦੇ ਉੱਤੇ ਫੌਰੀ ਅਸਰ ਹੋ ਜਾਏ, ਫੌਰੀ ਪੰਜਾਬ ਸਰਕਾਰ ਇਸ ਦਾ ਨਾਮ ਬਦਲ ਕੇ ਭਾਈ ਵੀਰ ਸਿੰਘ ਮਾਰਗ ਰੱਖ ਦੇਵੇ, ਜਾਂ ਇਸ ਨੂੰ ਅੱਗੇ ਪਾਇਆ ਜਾ ਸਕਦਾ ਹੈ, ਜਾਂ ਇਹਦੇ ਬਾਰੇ ਹਜੇ ਕਿਹਾ ਨਹੀਂ ਜਾ ਸਕਦਾ। ਪਰ ਇਸ ਜਿਹੜਾ ਜਿਹੜਾ ਉਹਨਾਂ ਵੱਲੋਂ ਸੁਝਾਅ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ, ਉਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਜਿਹੜਾ ਭਾਈ ਵੀਰ ਸਿੰਘ ਸੁਸਾਇਟੀ ਹੈ, ਉਹਨਾਂ ਵੱਲੋਂ ਵੀ ਵਿਰੋਧ ਕੀਤਾ ਗਿਆ ਹੈ, ਹੋਰ ਦੂਸਰੀਆਂ ਸੰਸਥਾਵਾਂ ਵੱਲੋਂ ਵੀ ਵਿਰੋਧ ਕੀਤਾ ਗਿਆ ਹੈ, ਕਿਉਂਕਿ ਭਾਈ ਵੀਰ ਸਿੰਘ ਮਾਰਗ ਦਾ ਨਾਮ ਨਾ ਬਦਲਿਆ ਜਾਏ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੋਂ ਜੇ ਇਹ ਮਾਰਗ ਦਾ ਨਾਮ ਰੱਖਣਾ ਹੈ ਤੇ ਬਿਲਕੁਲ ਐਸੇ ਚੌਂਕ ਤੋਂ ਪਰੇ ਕੰਪਨੀ ਬਾਗ, ਜਿਸ ਨੂੰ ਅੰਗਰੇਜ਼ਾਂ ਦੇ ਸਮੇਂ ਦਾ ਨਾਮ ਦਿੱਤਾ ਗਿਆ ਸੀਗਾ, ਰਾਮ ਬਾਗ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਵੀ ਲੱਗਾ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਪੈਨੋਰਮਾ ਵੀ ਹੈ। ਸੋ ਇਸ ਤੇ ਸਾਰੇ ਮਾਮਲੇ ਦੇ ਵਿੱਚ ਕੀ ਹੈ ਸੱਚਾਈ, ਕੀ ਹੈ, ਇਸ ਬਾਰੇ ਗੱਲ ਕਰਨੇ ਆ। ਪਵਨ ਜੀ, ਇਹ ਬਹੁਤ ਹੀ ਵਧੀਆ ਗੱਲ ਹੈਗੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਰੱਖਿਆ ਜਾਏ, ਪਰ ਉਸ ਜਗ੍ਹਾ ਦੇ ਤੇ ਜਦੋਂ ਭਾਈ ਵੀਰ ਸਿੰਘ ਨਾਮ ਆਲਰੇਡੀ ਅਸੀਂ ਐਗਜ਼ਿਸਟ ਹੈ ਇਸ ਜਗ੍ਹਾ ਦਾ, ਲਾਰੈਂਸ ਰੋਡ ਜਿਸ ਨੂੰ ਕਿਹਾ ਜਾਂਦਾ, ਅੰਗਰੇਜ਼ਾਂ ਦੇ ਸਮੇਂ ਦਾ ਇਸ ਨਾਮ ਹੁੰਦਾ ਸੀ ਲਾਰੈਂਸ ਰੋਡ, ਉਹਦਾ ਨਾਮ ਭਾਈ ਵੀਰ ਸਿੰਘ ਮਾਰਗ ਰੱਖਿਆ ਗਿਆ ਸੀਗਾ। ਹੁਣ ਸੁਝਾਅ ਹੈਗਾ ਨੈਸ਼ਨਲ ਮਿਨੋਰਟੀ ਕਮਿਸ਼ਨ ਵੱਲੋਂ ਦਿੱਤਾ ਗਿਆ ਹੈ ਕਿ ਇਸ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਨਾਮ ਰੱਖਿਆ ਜਾਏ। ਤੁਸੀਂ ਕੀ ਕਹੋਗੇ?
ਬੈਲ ਸਾਹਿਬ, ਤੁਸੀਂ ਬਹੁਤ ਵਾਈਡਰ ਵਰਡਸ ਦੇ ਵਿੱਚ ਸਾਰੇ ਵਿਸ਼ੇ ਨੂੰ ਐਕਸਪਲੇਨ ਕਰ ਦਿੱਤਾ ਆ। ਅਸੀਂ ਇਸ ਵੇਲੇ ਗੁਰੂ ਨਗਰੀ ਅੰਮ੍ਰਿਤਸਰ ਦੇ ਪੌਸ਼ ਏਰੀਆ, ਪੌਸ਼ ਲੋਕੈਲਿਟੀ, ਜਿਹਨੂੰ ਕਾਮਨ ਨੇਮ ਜਿਹੜਾ ਅੰਗਰੇਜ਼ੀ ਨਾਮ ਹੈ ਲਾਰੈਂਸ ਰੋਡ ਦੇ ਨਾਮ ਨਾਲ ਜਾਣਦੇ ਆ, ਔਰ ਜਿਹੜਾ ਸਾਡਾ ਸੱਭਿਆਚਾਰਕ ਨਾਮ ਹੈ ਸਾਡੇ king of modern poetry, literary, ਬਹੁਤ ਅੱਛੇ ਲਿਖਾਰੀ ਭਾਈ ਵੀਰ ਸਿੰਘ ਜੀ ਦੇ ਨਾਮ ਦੇ ਨਾਲ ਵੀ ਜਾਣਦੇ ਆ। ਭਾਈ ਵੀਰ ਸਿੰਘ ਮਾਰਗ ਇਸ ਰੋਡ ਦਾ ਨਾਮ ਹੈ। ਪਰ ਹੁਣ ਨੈਸ਼ਨਲ ਕਮਿਸ਼ਨ ਆਫ ਮਾਈਨੋਰਿਟੀ, ਜਿਨ੍ਹਾਂ ਦੇ ਚੇਅਰਪਰਸਨ ਨੇ ਮਿਸਟਰ ਇਕਬਾਲ ਸਿੰਘ ਲਾਲਪੁਰਾ, ਉਹ ਉਹਨਾਂ ਦੇ ਪ੍ਰੈਸ ਬਿਆਨ ਦੇ ਰਾਹੀਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਕੋਈ ਬੁੱਧੀਜੀਵੀਆਂ ਦਾ ਵਫਦ ਮਿਲਦਾ, ਲੋਕਾਂ ਦਾ ਵਫਦ ਮਿਲਦਾ, ਤੇ ਉਹ ਉਹਦੇ ਵਿੱਚ ਇੱਕ ਗੱਲ ਪ੍ਰਪੋਜ਼ ਕਰਦੇ ਆ ਕਿ ਇਸ ਰੋਡ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਰੋਡ ਰੱਖ ਦਿੱਤਾ ਜਾਵੇ। ਇੱਥੇ ਠੀਕ ਹੈ ਕਿ ਜੇ ਕੁਝ ਬੜੇ ਸੂਰਮਿਆਂ ਦੀ, ਬਹਾਦਰਾਂ ਦੀ ਇੱਕ ਬੜੀ ਵੱਡੀ ਸੋਚ ਹੈ ਕਿ ਇਸ ਰੋਡ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਜੀ ਤੇ ਰੱਖ ਦਿੱਤਾ ਜਾਵੇ, ਇਸ ਗੱਲ ਦੇ ਵਿੱਚ ਕੋਈ ਮਾੜੀ ਗੱਲ ਨਹੀਂ। ਪਰ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਕੁਝ ਲੋਕ ਬਿਨਾਂ ਸੋਚੇ ਸਮਝੇ, ਬਿਨਾਂ ਵਿਚਾਰ ਕੀਤੇ, ਬਿਨਾਂ ਆਲੇ ਦੁਆਲੇ ਨੂੰ ਘੋਖੇ ਕੁਝ ਵੀ ਗੱਲ ਕਰ ਦਿੰਦੇ ਆ, ਕਿਸੇ ਤਰ੍ਹਾਂ ਦੇ ਵੀ ਚੇਅਰਪਰਸਨਸ ਨੂੰ ਕੁਝ ਵੀ ਚੀਜ਼ਾਂ ਆਪਣੀਆਂ ਬਿਆਨ ਕਰ ਦਿੰਦੇ ਆ। ਤੇ ਲੀਡਰਸ ਦੇ ਵੀ ਅੱਜ ਇਹ ਹਾਲਾਤ ਆ ਕਿ ਉਹ ਵੀ ਆਪਣਾ ਦਿਮਾਗ ਇਸਤੇਮਾਲ ਕਰਦੇ ਤੇ ਬਿਆਨ ਜਾਰੀ ਕਰ ਦਿੰਦੇ ਆ। ਤੁਸੀਂ ਇਹ ਦੇਖੋ ਕਿ ਇਹ ਰੋਡ ਪਹਿਲਾਂ ਅੰਗਰੇਜ਼ੀ ਨਾਮ ਜੌਨ ਲਾਰੈਂਸ, ਜਿਹੜੇ ਇੱਥੇ ਬ੍ਰਿਟਿਸ਼ ਅਫੀਸ਼ੀਅਲ ਸੀ ਅਠਾਰਾਂ ਸੌ ਸੱਤਰ ਦੇ ਵਿੱਚ, ਉਹਨਾਂ ਦੇ ਨਾਮ ਤੋਂ ਉੱਤੋਂ ਉਚਾਰੀ ਗਈ ਸੀ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਕਰੀਬ ਇਹ ਉਹਦਾ ਨਾਮ ਬਦਲ ਕੇ ਭਾਈ ਵੀਰ ਸਿੰਘ ਮਾਰਗ ਕਰ ਦਿੱਤਾ ਗਿਆ ਸੀ। ਭਾਈ ਵੀਰ ਸਿੰਘ ਜੀ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਖਾਲਸਾ ਕਾਲਜ ਵਰਗੀਆਂ ਇੰਸਟੀਟਿਊਸ਼ਨ ਨੂੰ ਸਟੈਬਲਿਸ਼ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਪੰਜਾਬ ਐਂਡ ਸਿੰਧ ਬੈਂਕ ਨੂੰ ਸਟੈਬਲਿਸ਼ ਕਰਨ ਵਾਸਤੇ ਅਹਿਮ ਭੂਮਿਕਾ ਨਿਭਾਈ, ਹੋਰ ਵੀ ਬਹੁਤ ਵੱਡੇ ਵੱਡੇ ਰੋਲ ਉਹਨਾਂ ਨੇ ਅਦਾ ਕੀਤੇ। ਇੱਥੋਂ ਤੱਕ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਟਰੇਰੀ ਸਿਸਟਮ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਸੀ ਔਰ ਉੱਤਰੀ ਭਾਰਤ ਦਾ ਰਵਿੰਦਰਨਾਥ ਟੈਗੋਰ ਵੀ ਕਿਹਾ ਜਾਂਦਾ ਸੀ। ਤੁਸੀਂ ਆਪ ਦੇਖ ਲਓ ਕਿ ਜੇ ਇਹਨਾਂ ਸੂਰਮਿਆਂ ਨੂੰ, ਬੱਬਰ ਸ਼ੇਰਾਂ ਨੂੰ ਇੰਨਾ ਹੀ ਚਾਅ ਚੜ ਗਿਆ ਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਰੱਖਣ ਤੇ, ਮੈਨੂੰ ਇਸ ਗੱਲ ਤੇ ਤੇ ਇਤਰਾਜ਼ ਕੋਈ ਨਹੀਂ, ਪਰ ਉਹਨਾਂ ਸੂਰਮਿਆਂ ਨੂੰ ਇਹ ਪੁੱਛਿਆ ਜਾਵੇ ਕਿ ਇਹਦੇ ਬਿਲਕੁਲ ਸੜਕ ਦੇ ਆਪੋਜ਼ਿਟ ਰਾਮ ਬਾਗ ਆ, ਜਿਹੜਾ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਨਾਮ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਬਾਗ ਉਸਾਰਿਆ ਸੀ, ਉਹਦੀ ਸੇਵਾ ਸੰਭਾਲ ਉਹ ਜਿਹੜੇ ਬੱਬਰ ਸ਼ੇਰ ਆ ਉਹ ਕਿੰਨੀ ਕੁ ਕਰ ਰਹੇ ਆ। ਉਹ ਉਸੇ ਹੀ ਰਾਮਬਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਰ ਪੈਲਸ ਵੀ ਆ, ਉਹਦੇ ਵੀ ਹਾਲਾਤ ਇੰਨੇ ਬਦਤਰ ਆ, ਬਦਤਰੀਨ ਆ ਕਿ ਉੱਥੇ ਕੋਈ ਜਾਂਦਾ ਹੀ ਨਹੀਂ।
ਉਹਦੇ ਵਿੱਚ ਤਿੰਨ ਕਲੱਬਸ ਵੱਲੋਂ ਕਬਜ਼ਾ ਵੀ ਅੰਗਰੇਜ਼ਾਂ ਦੇ ਸਮੇਂ ਦਾ, ਜਿੱਥੇ ਸ਼ਰਾਬਾਂ ਚੱਲਦੀਆਂ, ਜੂਆ ਚੱਲਦਾ ਆ, ਪਾਰਟੀਆਂ ਹੁੰਦੀਆਂ, ਕਲੱਬਸ ਬਣੇ ਹੋਏ ਆ, ਉਹਦੇ ਵੱਲ ਤੇ ਇਹਨਾਂ ਸੂਰਮਿਆਂ ਦਾ ਕੋਈ ਧਿਆਨ ਨਹੀਂ ਗਿਆ। ਇਹੋ ਹੀ ਸੂਰਮੇ ਫਿਰ ਉਧਰ ਨਹੀਂ ਗਏ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ ਲੱਗਾ, ਕਰੀਬ ਉੱਨੀ ਸੌ ਅੱਸੀ ਦੇ ਕਰੀਬ ਸ਼ਾਇਦ ਲੱਗਾ ਸੀ। ਉਦੋਂ ਦੇ ਸਮਕਾਲੀਨ ਕੰਟੈਂਪਰੇਰੀ ਗਵਰਨਰ ਨੇ ਇਹਦਾ ਉਦਘਾਟਨ ਕੀਤਾ ਸੀ, ਇਫਤਤਾਹ ਕੀਤਾ ਸੀ। ਉਸ ਮੁਜੱਸਮੇ ਦਾ ਅੱਜ ਇਹ ਹਾਲਾਤ ਹੈ ਕਿ ਉਹਦਾ ਪੋਡੀਅਮ, ਉਹਦਾ ਪਲੇਟਫਾਰਮ ਵੀ ਸਾਰਾ ਧਸ ਗਿਆ, ਪਤਾ ਹੀ ਨਹੀਂ ਕਦੋਂ ਡਿੱਗ ਜਾਣਾ। ਔਰ ਉਹਨਾਂ ਬੱਬਰ ਸੂਰਮਿਆਂ ਦਾ, ਸ਼ੇਰਾਂ ਦਾ ਇਹ ਧਿਆਨ ਨਹੀਂ ਗਿਆ ਕਿ ਜਿਹੜਾ ਹਾਲ ਬਾਜ਼ਾਰ ਜਿਹਨੂੰ ਅੱਜ ਕਹਿੰਦੇ ਆ, ਉਹ ਹਾਲ ਗੇਟ ਕਹਿ ਦਿੰਦੇ ਆ, ਉਹ ਸੀ ਐਚ ਹਾਲ ਉਦੋਂ ਦੇ ਡਿਪਟੀ ਕਮਿਸ਼ਨਰ ਬ੍ਰਿਟਿਸ਼ ਰਾ ਦੇ, ਉਹਨਾਂ ਦੇ ਨਾਮ ਵੱਲ ਉਹਨਾਂ ਦਾ ਧਿਆਨ ਨਹੀਂ ਜਾਂਦਾ, ਉਹਨੂੰ ਗਾਂਧੀ ਬਾਜ਼ਾਰ ਨਾਮ ਦਿੱਤਾ ਗਿਆ ਸੀ। ਫਿਰ ਤੁਸੀਂ ਹੁਣ ਵੇਖੋਗੇ ਜਿਹੜਾ ਗੇਟ ਬਣਿਆ ਉਹਦੇ ਉੱਤੇ ਪਹਿਲਾਂ ਗਾਂਧੀ ਗੇਟ ਲਿਖਿਆ ਹੁੰਦਾ ਸੀ, ਉਹ ਵੀ ਮਿਟਾ ਦਿੱਤਾ ਗਿਆ। ਕਿਸੇ ਵੀ ਸੂਰਮੇ ਨੇ, ਬੱਬਰ ਸ਼ੇਰ ਨੇ ਉਧਰ ਧਿਆਨ ਨਹੀਂ ਕੀਤਾ। ਤੁਸੀਂ ਆਪ ਦੇਖ ਲਓ ਟਾਊਨ ਹਾਲ ਬਿਲਡਿੰਗ ਨੂੰ ਅੱਜ ਵੀ ਉਹੀ ਗੱਲ ਕਹਿੰਦੇ ਆ, ਹਾਲ ਬਾਜ਼ਾਰ ਹੀ ਕਹਿੰਦੇ ਆ। ਤੁਸੀਂ ਇਸ ਤੋਂ ਬਾਅਦ ਇਹ ਦੇਖ ਲਓ ਕਿ ਲਾਰੈਂਸ ਰੋਡ ਤੇ ਉਹ ਏਰੀਆ ਸੀ ਜਿੱਥੇ ਇੰਡੀਅਨਸ ਨੂੰ ਰਹਿਣਾ ਅਲਾਉਡ ਹੀ ਨਹੀਂ ਸੀ, ਇੱਥੇ ਪਰਮਿਟ ਹੀ ਨਹੀਂ।
ਮਤਲਬ ਲੰਘਣਾ ਵੀ ਇੱਥੇ ਲੰਘਣਾ ਵੀ ਮੁਸ਼ਕਲ ਹੁੰਦਾ ਸੀਗਾ ਕਿ ਮਨਾ ਕਰ ਦਿੱਤਾ ਗਿਆ।
ਔਰ ਇਸ ਤੋਂ ਬਾਅਦ ਜਿਹੜੀ ਰੋਡ ਕਨੈਕਟ ਕਰਦੀ ਆ ਸਦਰ ਪੁਲਿਸ ਸਟੇਸ਼ਨ ਨੂੰ ਕੰਟੋਨਮੈਂਟ ਏਰੀਆ ਵੱਲੋਂ, ਉਹਦਾ ਉਦੋਂ ਦੇ ਫਾਈਨੈਂਸ ਕਮਿਸ਼ਨਰ ਮੈਕਲੋਇਡ, ਐਫ ਸੀ ਮੈਕਲੋਇਡ ਅਠਾਰਾਂ ਸੌ ਤਰਵੰਜਾ ਸੀਗੇ ਜਿਹੜੇ, ਉਹਨਾਂ ਦੇ ਨਾਮ ਤੋਂ ਰੱਖਿਆ ਗਿਆ ਸੀ। ਫਿਰ ਐਡਮਿਨਿਸਟ੍ਰੇਸ਼ਨ ਨੇ ਉਹਦਾ ਨਾਮ ਚੇਂਜ ਕੀਤਾ ਪੰਡਿਤ ਲਾਲ ਚੰਦ ਚੰਗੋਤਰਾ। ਕੋਈ ਸ਼ਹਿਰ ਵਾਸੀ ਇਹ ਦੱਸ ਦੇਵੇ ਕਿ ਉਹਨਾਂ ਨੂੰ ਉਹਨਾਂ ਗੱਲਾਂ ਦੇ ਵਿੱਚ ਧਿਆਨ ਹੈ ਕਿ ਉਹ ਪਪੂਲਰ ਨੇਮ ਹੈ, ਕਾਮਨ ਨੇਮ ਹੈ। ਸਾਰੇ ਨਾਮ ਗਲਤ ਉਲ ਆਵਾਮ ਬਣ ਗਿਆ ਕਿ ਕਾਮਨ ਗੱਲ ਇਹ ਆ ਕਿ ਗਲਤ ਵੀ ਕੋਈ ਬੋਲਦਾ ਤੇ ਚੜ੍ਹੀ ਆ ਲੋਕਾਂ ਦੇ ਮੂੰਹ ਦੇ ਉੱਤੇ। ਅੰਗਰੇਜ਼ੀ ਲੈਗੇਸੀ ਤਾਂ ਸ਼ਹਿਰ ਵਾਲੇ ਲੋਕ ਛੱਡ ਹੀ ਨਹੀਂ ਸਕੇ। ਤੁਸੀਂ ਇੱਥੇ ਕੁਈਨਜ਼ ਰੋਡ ਦੇਖ ਲਓ, ਤੁਸੀਂ ਇੱਥੇ ਕੂਪਰ ਰੋਡ ਦੇਖ ਲਓ, ਉਸ ਤੋਂ ਬਾਅਦ ਇਹ Taylor road, mall road, Albert road ਜਿਹੜੀ ਰੇਲਵੇ ਸਟੇਸ਼ਨ ਵਾਲੀ ਸਾਈਡ ਜਾਂਦੀ ਆ, ਇਹਨਾਂ ਸਾਰੀਆਂ ਰੋਡਸ ਵੱਲ ਕਿਸੇ ਵੀ ਬੱਬਰ ਸੂਰਮੇ ਸ਼ੇਰ ਦਾ ਧਿਆਨ ਨਹੀਂ ਗਿਆ। ਉਹ ਪਰ ਉਹਨਾਂ ਦਾ ਧਿਆਨ ਉੱਥੇ ਹੀ ਗਿਆ ਜਿੱਥੇ ਭਾਈ ਵੀਰ ਸਿੰਘ ਜੀ ਦਾ ਮਾਰਗ ਆ, ਉਹਨਾਂ ਦਾ ਘਰ ਆ, ਰੈਜ਼ੀਡੈਂਸ ਆ, ਉਹਨਾਂ ਦਾ ਮਿਊਜ਼ੀਅਮ ਆ, ਉੱਥੇ ਹਾਲ ਵੀ ਬਣਿਆ, ਉੱਥੇ ਅੰਦਰ ਗੁਰਦੁਆਰਾ ਵੀ ਆ, ਲਾਇਬ੍ਰੇਰੀ ਵੀ ਆ। ਜਦੋਂ ਕੋਈ ਇੱਕ ਇੱਦਾਂ ਦਾ ਵਿਅਕਤੀ ਜਿਹੜਾ ਅੱਜ ਵੀ ਲਿਟਰੇਰੀ ਸਿਸਟਮ ਦੇ ਵਿੱਚ ਸਭ ਤੋਂ ਟੌਪ ਆਫ the list ਹੋਵੇ, ਜਿਹੜਾ ਐਸਾ ਵਿਅਕਤੀ ਜਿਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਬਹੁਤ ਕੀਤੀ ਹੋਵੇ ਅੰਤਰਰਾਸ਼ਟਰੀ ਪੱਧਰ ਤੇ, ਜਿਨ੍ਹਾਂ ਨੂੰ ਇੰਨੀਆਂ ਵੱਡੀਆਂ ਉਪਾਧੀਆਂ ਮਿਲੀਆਂ ਹੋਣ, ਜਿਨ੍ਹਾਂ ਨੂੰ ਉੱਤਰੀ ਭਾਰਤ ਦਾ ਰਵਿੰਦਰਨਾਥ ਟੈਗੋਰ ਕਿਹਾ ਜਾਂਦਾ ਹੋਵੇ, ਉਹਨਾਂ ਦਾ ਨਾਮ ਬਦਲਣ ਲਈ ਇਹ ਤਿਆਰ ਹੋ ਗਿਆ। ਤੇ ਉੱਦਾਂ ਦੀ ਸੋਚ ਮੈਨੂੰ ਲੱਗਦਾ ਕਿ ਸਾਡੇ ਵਿਦ ਡਿਊ ਰਿਸਪੈਕਟ ਜਿਹੜੇ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਆ ਇਕਬਾਲ ਸਿੰਘ ਲਾਲਪੁਰਾ ਜੀ, ਉਹ ਤੁਸੀਂ ਆਪ ਦੇਖੋ ਕਿ ਇੱਕ ਸਿੱਖ ਲਿਟਰੇਰੀ, ਇੱਕ ਇੱਦਾਂ ਦਾ ਲਿਖਾਰੀ ਜਿਹੜਾ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ, ਠੀਕ ਹੈ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਮੈਜੋਰਿਟੀ ਦੇ ਵਿੱਚ ਆ, ਪਰ ਦੇਸ਼ ਦੇ ਵਿੱਚ ਮਿਨੋਰਿਟੀ 'ਚ ਆ। ਸੋ ਲਾਲਪੁਰਾ ਜੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਆ, ਉਹਨਾਂ ਦੇ ਜਿਹੜੇ ਮਜ਼ਬੂਤ ਅਦਾਰੇ ਆ, ਇੰਸਟੀਟਿਊਸ਼ਨਸ ਆ, ਜਿਹੜੇ ਮਜ਼ਬੂਤ ਲੋਕ ਆ, ਲਿਟਰੇਰੀ ਲੋਕ ਆ, ਉਹਨਾਂ ਨੂੰ ਕਿਸੇ ਵੀ ਐਵੇਂ ਹੀ, ਮੈਂ ਤਾਂ ਕਹਾਂਗਾ ਸਿੱਧਾ ਬੇਵਕੂਫ ਜਿਹੇ ਲੋਕਾਂ ਦੀ ਗੱਲ ਦੇ ਵਿੱਚ ਆ ਕੇ ਉਸੇ ਗੱਲ ਦੇ ਉੱਤੇ ਪੈੜਾਂ ਨਹੀਂ ਪਾ ਦੇਣੀਆਂ ਚਾਹੀਦੀਆਂ, ਉਸੇ ਗੱਲ ਵੱਲ ਨਹੀਂ ਤੁਰ ਪੈਣਾ ਚਾਹੀਦਾ। ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਆ। ਮੈਂ ਇੱਕ ਹੋਰ ਚੀਜ਼ ਆਪ ਜੀ ਨੂੰ ਬਿਆਨ ਕਰ ਦੇਵਾਂ ਕਿ ਫਿਰ ਪੰਜਾਬੀਆਂ ਦਾ, ਅੰਮ੍ਰਿਤਸਰੀਆਂ ਦਾ ਜੇ ਕੋਈ ਨਹੀਂ ਬੋਲਦਾ ਤੇ ਫਿਰ ਉਹ ਕਹਿੰਦੇ ਨਾ ਕਿ चलते हैं दबे पाँव कि कोई जाग ना जाए, गुलामी के असीरों की यही खास अदा है।
होती नहीं जो कौम हक बात पे यकजा, उस कौम का हाकिम ही बस उसकी सजा है। ਫਿਰ ਤੁਹਾਡੇ ਲੋਕਾਂ ਨੂੰ ਉਦਾਂ ਦੇ ਹੀ ਲੀਡਰ ਮਿਲਨੇ ਆ ਜਿਹੜੇ ਤੁਹਾਡੇ ਸਿਰ ਦੇ ਵਿੱਚ ਜੁੱਤੀਆਂ ਵੀ ਮਾਰਨਗੇ, ਤੁਹਾਡੇ ਸੱਭਿਆਚਾਰ ਨੂੰ, ਕਲਚਰ ਨੂੰ, ਵਿਰਾਸਤ ਨੂੰ, ਸਕਾਫਤ ਨੂੰ, ਹੈਰੀਟੇਜ ਨੂੰ ਖਤਮ ਕਰ ਦੇਣਗੇ ਤੇ ਤੁਸੀਂ ਆਪਣੇ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਇਹ ਵੀ ਨਹੀਂ ਦੱਸ ਸਕੋਗੇ ਵੀ ਕੌਣ ਬੰਦਾ ਕੀ ਸੀ। ਸੋ ਇੱਥੋਂ ਆਪ ਅੰਦਾਜ਼ਾ ਲਗਾ ਲਓ, ਜਿਨ੍ਹਾਂ ਨੂੰ ਮੈਂ ਵਰਡ ਯੂਜ਼ ਕਰ ਰਿਹਾ, ਉਹਨਾਂ ਨੂੰ ਬੱਬਰ ਸ਼ੇਰ ਹੀ ਕਹਿ ਰਿਹਾ, ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ, ਜਿਹੜੇ ਸਾਡੇ ਸ਼ੇਰੇ ਪੰਜਾਬ, ਦੇਸ਼ੋ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਰਾਜ ਕੀਤਾ, ਅਫਗਾਨਿਸਤਾਨ, ਤਾਲਿਬਾਨ, ਕੰਧਾਰ, ਸਾਰੇ ਲੋਕਾਂ ਤੱਕ ਰਾਜ ਕੀਤਾ, ਉਹਨਾਂ ਨੇ ਉਹਨਾਂ ਦੇ ਨਾਮ ਤੇ ਰੱਖਣਾ ਤੇ ਚਾਹੁੰਦੇ ਸੀ, ਪਰ ਅਲਟੀਮੇਟਲੀ ਜੇ ਉਹਨਾਂ ਦੀਆਂ ਆਲਰੇਡੀ ਸਾਰੀਆਂ ਇੰਸਟੀਟਿਊਸ਼ਨਸ ਇੱਥੇ ਹੈਗੀਆਂ ਨੇ, ਉਹਨਾਂ ਦੀ ਸੇਵਾ ਸੰਭਾਲ ਕੋਈ ਕਰ ਨਹੀਂ ਰਿਹਾ, ਉਹਨਾਂ ਨੂੰ ਮਲੀਆਮੇਟ ਕਰ ਦਿੱਤਾ ਔਰ ਨਵਾਂ ਹੀ ਚੋਚਲਾ ਛੇੜ ਦਿੱਤਾ, ਜਿਹੜਾ ਪੂਰੇ ਦੇਸ਼ ਦੇ ਵਿੱਚ ਨਾਵਾਂ ਨੂੰ ਤਬਦੀਲ ਕਰਨ ਦੇ ਵਿੱਚ ਆਮਤੌਰ ਸਾਹਮਣੇ ਆ ਰਿਹਾ।
ਪਵਨ ਜੀ, ਇਸੇ ਤਰ੍ਹਾਂ ਹੀ ਐਸੇ ਵਿਰਾਸਤ ਦੇ, ਜਿਸ ਤਰ੍ਹਾਂ ਮੈਂ ਦੱਸਿਆ ਸੀਗਾ ਕਿ ਆਲ ਕਟਰਾ ਆਹਲੂਵਾਲੀਆ ਇੱਕ ਵਿਰਾਸਤੀ ਨਾਮ ਸੀਗਾ, ਉਸ ਆਹਲੂਵਾਲੀਆ ਕਟਰੇ ਦੇ ਬੜਾ ਮਸ਼ਹੂਰ ਨਾਮ ਹੈ, ਅੰਗਰੇ ਉਸ ਅੰਗਰੇਜ਼ਾਂ ਦੇ ਸਮੇਂ ਤੋਂ ਹੀ ਚੱਲਿਆ ਆ ਰਿਹਾ ਹੈ। ਉਹਦਾ ਨਾਮ ਬਦਲ ਕੇ ਵੀ ਪੰਜਾਬ ਟੂਰਿਜ਼ਮ ਨੇ ਜਲੇਬੀ ਚੌਂਕ ਰੱਖਤਾ ਸੀ, ਜਿਹੜਾ ਕਿ ਇੱਕ ਆਪਣੇ ਆਪ 'ਚ ਬਹੁਤ ਹੀ ਅਜੀਬ ਜਿਹਾ ਨਾਮ ਲੱਗਾ ਜਾਂਦਾ ਸੀਗਾ। ਉਸ ਦਾ ਨਾਮ ਵੀ ਉਸ ਤੋਂ ਬਾਅਦ ਵੀ ਲੋਕਾਂ ਵੱਲੋਂ ਅਪੋਜ਼ ਕੀਤਾ ਗਿਆ ਸੀ, ਉਹਦਾ ਨਾਮ ਹਟਾ ਦਿੱਤਾ ਗਿਆ ਸੀਗਾ। ਤੇ ਇਸ ਵਿਰਾਸਤੀ ਮਾਰਗ ਕਹਿ ਸਕਦੇ ਆ ਇਹਨੂੰ, ਜਿਸ ਉਸ ਬੰਦੇ ਦੇ ਨਾਮ ਦੇ ਉੱਤੇ ਇਹ ਮਾਰਗ ਹੈ ਜਿਨ੍ਹਾਂ ਦੀ ਦੇਣ ਸਿੱਖ ਧਰਮ ਦੇ ਉੱਤੇ ਬਹੁਤ ਹੈ ਔਰ ਆਸਥਾ ਉਹਨਾਂ ਦੀ ਇਹ ਸ਼੍ਰੀ ਹਰਿਮੰਦਰ ਸਾਹਿਬ ਪ੍ਰਤੀ ਇਸ ਕਦਰ ਹੋਏਗੀ ਕਿ ਇਸ ਪਿਛਲੇ ਸੌ ਸਾਲਾਂ ਤੋਂ ਉਹਨਾਂ ਦੇ ਬਾਗ ਦੇ ਵਿੱਚੋਂ ਗੁਲਦਸਤਾ ਬਣ ਕੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਪਹਿਲਾ ਗੁਲਦਸਤਾ ਉਹੀ ਜਾਂਦਾ ਹੈ।
ਬੈਲ ਸਾਹਿਬ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਆ। ਤੁਸੀਂ ਆਪ ਹੀ ਦੇਖ ਲਿਆ ਕਿ ਕਿਸ ਤਰ੍ਹਾਂ ਦੀ ਭਾਵਨਾ ਭਾਈ ਵੀਰ ਸਿੰਘ ਜੀ ਦੀ ਸੀਗੀ। ਅਸੀਂ ਕੋਈ ਕਿਸੇ ਜਥੇਬੰਦੀ ਦੇ ਨਾਲ ਨਹੀਂ, ਕਿਸੇ ਵਿਸ਼ੇਸ਼ ਵਿਅਕਤੀ ਦੇ ਨਾਲ ਨਹੀਂ, ਸਾਡੀ ਭਾਵਨਾ ਤਾਂ ਇਹ ਆ ਕਿ ਜਿਹੜਾ ਸਾਡਾ ਕਲਚਰ ਆ, ਹੈਰੀਟੇਜ ਆ, ਜਿਹੜਾ ਸਾਡਾ ਸਿਨੈਰੀਓ ਚੱਲ ਰਿਹਾ ਉਹਦੇ ਨਾਲ ਛੇੜਛਾੜ ਨਾ ਕੀਤੀ ਜਾਵੇ, ਅਸਲ ਜਿਹੜਾ ਮੀਨਿੰਗ ਆ ਉਹ ਸਮਝਿਆ ਜਾਵੇ। ਤੇ ਬਾਕੀ ਰੋਡਸ ਅੱਜ ਵੀ ਅੰਗਰੇਜ਼ਾਂ ਦੇ ਨਾਮ ਦੇ ਉੱਤੇ, ਮੈਨੂੰ ਲੱਗਦਾ ਇਹਨਾਂ ਲੋਕਾਂ ਨੂੰ ਗੁਲਾਮੀ ਬੜੀ ਪਸੰਦ ਆ, ਉਸ ਰੋਡ ਵੱਲ ਕੋਈ ਨਹੀਂ ਗਿਆ, ਉਸ ਰੋਡ ਵੱਲ ਚਲੇ ਗਏ ਜਿਹਦਾ ਭਾਈ ਵੀਰ ਸਿੰਘ ਜੀ ਮਾਰਗ ਰੱਖਿਆ ਤੇ ਉਹਨੂੰ ਵੀ ਕਦੀ ਪ੍ਰਮੋਟ ਹੀ ਨਹੀਂ ਕੀਤਾ। ਤੁਸੀਂ ਆਪ ਸਮਝੋ ਕਿ ਇੱਕ ਆਵਾਮ ਦੇ ਦਿਮਾਗ ਦੇ ਵਿੱਚ ਲਾਰੈਂਸ ਰੋਡ ਹੀ ਬਣਿਆ, ਇੱਥੇ ਜਿਹਨੂੰ ਵੀ ਪੁੱਛੋਗੇ ਉਹ ਇਹਨੂੰ ਲਾਰੈਂਸ ਰੋਡ ਹੀ ਕਹੂਗਾ। ਜੇ ਤੁਸੀਂ ਪਹਿਲੇ ਨਾਮ ਨੂੰ ਪ੍ਰਮੋਟ ਨਹੀਂ ਕਰ ਸਕੇ, ਉਹਨੂੰ ਪਜ਼ੀਰਾਈ ਨਹੀਂ ਦੇ ਸਕੇ, ਤੇ ਅਗਲਾ ਨਾਮ ਰੱਖ ਲੋਗੇ, ਉਹਦੇ ਨਾਲ ਫਰਕ ਕੀ ਪੈਣਾ ਆ? ਇਹ ਸਿੱਧਾ ਸਿੱਧਾ ਜਿਹੜੇ ਸ਼ਹਿਰ ਦੇ ਲੋਕਲ ਸਮਾਰਟ ਸਿਟੀ ਦੇ ਮੁੱਦੇ ਆ ਉਹਨੂੰ ਭਟਕਾਉਣ ਦੇ ਵਿਚਾਰ ਬਣਾਏ ਜਾਂਦੇ ਆ। ਹਰ ਪਾਸੇ ਗਾਰਬੇਜ ਨੂੰ ਅੱਗਾਂ, ਹਰ ਸਮਾਰਟ ਸਿਟੀ ਦੇ ਪ੍ਰੋਗਰਾਮਸ ਫੇਲ, ਪਬਲਿਕ ਟਰਾਂਸਪੋਰਟ ਇੱਥੇ ਕੋਈ ਨਹੀਂ, ਸਮਾਰਟ ਸਿਟੀ ਦੇ ਜਿੰਨੀਆਂ ਗ੍ਰਿਲਸ ਲੱਗੀਆਂ ਉਹ ਚੋਰੀ ਹੋ ਗਈਆਂ, ਹਰ ਤਰੀਕੇ ਦੇ ਨਾਲ ਸਾਈਕਲ ਟਰੈਕਸ ਬਣੇ ਸੀ, ਅੱਜ ਉਹ ਕੂੜੇ ਦਾ ਢੇਰ ਬਣ ਗਏ ਆ। ਉਹ ਸਾਰੀਆਂ ਗੱਲਾਂ ਤੋਂ ਕੁਝ ਕੁ ਸੂਰਵੀਰ ਸੂਰਮੇ ਬੱਬਰ ਸ਼ੇਰ ਚਾਰ ਕੁ ਜਣੇ ਮੂੰਹ ਚੱਕ ਕੇ ਉੱਠ ਕੇ ਗਏ ਹੋਣਗੇ ਤੇ ਉਹਨਾਂ ਨੇ ਗੱਲ ਕੀਤੀ ਹੋਊਗੀ, ਜੀ ਇਹ ਤੇ ਤੁਸੀਂ ਨਾਮ ਬਦਲ ਦਿਓ, ਅਸੀਂ ਬੜੇ ਭਗਤ ਆ ਦੇਸ਼ ਦੇ, ਅਸੀਂ ਪੰਜਾਬੀ ਸ਼ਾਨ ਨੂੰ ਬੜਾ ਬਰਕਰਾਰ ਰੱਖਾਂਗੇ, ਇੱਥੇ ਨਾਮ ਮਹਾਰਾਜਾ ਰਣਜੀਤ ਸਿੰਘ ਜੀ ਰੱਖ ਦਿਓ।
ਇਹ ਸੜਕ ਇੰਟਰਸੈਕਸ਼ਨ ਨੂੰ, ਚੌਂਕ ਨੂੰ ਕ੍ਰਾਸ ਕਰਨਾ ਕੁਝ ਨਹੀਂ ਹੋਣਾ। ਸਾਹਮਣੇ ਸਾਰੀ ਲੈਗੇਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਆ। ਸਮਝ ਲੈਣ ਵਾਲੀ ਗੱਲ ਹੈ ਕਿ ਜੇ ਬਾਕੀ ਰੋਡਸ ਅੱਜ ਵੀ ਅੰਗਰੇਜ਼ਾਂ ਦੇ ਨਾਮ ਦੇ ਨਾਲ ਚੱਲ ਰਹੀਆਂ, ਠੀਕ ਹੈ ਕਿ ਇਹ ਨਾਮ ਬਦਲ ਲੈਣੇ ਚਾਹੀਦੇ, ਅੰਗਰੇਜ਼ਾਂ ਦੇ ਨਹੀਂ ਹੋਣੇ ਚਾਹੀਦੇ, ਪਰ ਜਿਹੜੇ ਨਾਮ ਦਿੱਤੇ ਗਏ ਆ ਸਾਡੇ ਭਾਰਤੀਆਂ ਦੇ, ਪੰਜਾਬੀਆਂ ਦੇ, ਜਿਨ੍ਹਾਂ ਦਾ ਸ਼ਾਨਮੱਤਾ ਇਤਿਹਾਸ ਆ, ਜ਼ਿੰਦਗੀਆਂ ਤਿਆਗ ਦਿੱਤੀਆਂ, ਬਲੀਦਾਨ ਦਿੱਤੇ ਆ, ਸੈਕਰੀਫਾਈਸ ਕੀਤੇ ਆ, ਉਹਨਾਂ ਦੇ ਨਾਮ ਨੂੰ ਵੀ ਇਹ ਸ਼ਾਨੋ ਸ਼ੌਕਤ ਨਹੀਂ ਦਵਾ ਸਕੇ, ਉਹਨਾਂ ਦੇ ਨਾਮ ਨੂੰ ਵੀ ਮਲੀਆਮੇਟੀ ਕੀਤਾ।
ਪਵਨ ਜੀ, ਸਾਡੀ ਮਾਨਸਿਕਤਾ ਬਦਲ ਗਈ ਹੈ ਜੇ ਅਸੀਂ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਹਾਂ ਕਿ ਅਸੀਂ ਇਸ ਚੀਜ਼ਾਂ, ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ ਆਪਣੇ ਉਸੇ ਵਿਰਸੇ ਨਾਲ ਜੋੜਨਾ ਚਾਹੁੰਦੇ ਹਾਂ।
ਤੁਸੀਂ ਆਪ ਦੇਖ ਲਓ ਕਿ ਇਹ ਲੋਕ ਉਹ ਲੋਕ ਨੇ, ਤੁਸੀਂ ਰਣਜੀਤ ਐਵਨਿਊ ਆਨੰਦ ਅੰਮ੍ਰਿਤ ਪਾਰਕ ਆ, ਉੱਥੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ ਸੀ, ਉੱਥੇ ਮੈਮੋਰੀਅਲ ਬਣਿਆ। ਉੱਥੇ ਚਾਰ ਸੌ ਬਵੰਜਾ ਦੇ ਕਰੀਬ ਸ਼ਹੀਦਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਪਰਿਵਾਰਾਂ ਦੇ ਨਾਮ ਦੀ ਲਿਸਟ ਵੀ ਲੱਗੀ ਆ। ਉੱਥੇ ਅੱਜ ਤੱਕ ਦੋ ਹਜ਼ਾਰ ਉੱਨੀ ਤੋਂ ਬਣਿਆ ਇੱਕ ਵੀ ਸਰਕਾਰੀ ਪ੍ਰੋਗਰਾਮ ਨਹੀਂ ਉੱਥੇ ਹੋਇਆ, ਕੋਈ ਵਿਅਕਤੀ ਵਿਸ਼ੇਸ਼ ਉੱਥੇ ਨਹੀਂ ਜਾਂਦਾ। ਇੱਥੋਂ ਤੱਕ ਕਿ ਉਸ ਮਿਊਜ਼ੀਅਮ ਦੀ, ਮੈਮੋਰੀਅਲ ਦੀ ਹਾਲਾਤ ਇੰਨੀ ਮਾੜੀ ਆ, ਗੰਦਗੀ ਆ, ਓਪਨ ਸੀਵੇਜ ਆ, ਈਵਨ ਕਿ ਸ਼ਹੀਦਾਂ ਦੇ ਨਾਮ ਤੱਕ ਲਿਸਟਾਂ ਤੱਕ ਟੁੱਟ ਗਈਆਂ ਨੇ, ਉੱਥੋਂ ਹਰ ਚੀਜ਼ ਚੋਰੀ ਹੋ ਗਈ ਆ। ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਜਿਹੜੇ ਇਹ ਬਹੁਤੇ ਕੌਮ ਦੇ ਰਾਖੇ, ਪੰਜਾਬੀਅਤ ਦੇ ਰਾਖੇ ਜਾਂ ਬਹੁਤੇ ਬੁੱਧੀਜੀਵੀ ਬਣਦੇ ਆ, ਉਹਨਾਂ ਦੀ ਅਸਲੀ ਹਕੀਕਤ ਕੀ ਆ। ਉਹਨਾਂ ਨੂੰ ਤਾਂ ਮੇਰਾ ਖਿਆਲ ਹੈ ਇਸ ਚੌਂਕ ਦੇ ਵਿੱਚ ਖੜਾ ਕਰਕੇ ਜੇ ਗੱਲ ਕੀਤੀ ਜਾਵੇ ਤੇ ਉਹਨਾਂ ਨੂੰ ਕੁਝ ਗੱਲਾਂ ਦਾ ਪਤਾ ਹੀ ਨਹੀਂ ਹੋਣਾ। ਇਹੋ ਹੀ ਕਾਰਨ ਬਣਿਆ ਕਿ ਮੈਨੂੰ ਲੱਗਦਾ ਉਹਨਾਂ ਨੇ ਮਿਸਲੀਡ ਕੀਤਾ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੂੰ, ਲਾਲਪੁਰਾ ਜੀ ਨੂੰ, ਕਿ ਤੁਸੀਂ ਜੀ ਇਹ ਇੱਥੇ ਆਹ ਨਾਮ ਰੱਖ ਦਿਓ। ਉਹਨਾਂ ਨੇ ਬਿਨਾਂ ਸੋਚੇ ਸਮਝੇ ਉਹੀ ਗੱਲ ਕਰ ਦਿੱਤੀ। ਇਹ ਵਿਚਾਰਿਆ ਹੀ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਐਡੀ ਵੱਡੀ ਲੈਗੇਸੀ ਆਲਰੇਡੀ ਇੱਥੇ ਆ, ਨਾਮ ਬਦਲਣ ਨਾਲ ਕੁਝ ਨਹੀਂ ਹੋਣਾ। ਤੁਹਾਡੀ ਜਿਹੜਾ ਅਮਲ ਆ ਜ਼ਿੰਦਗੀ ਦੇ ਵਿੱਚ, ਉਹ ਕਹਿੰਦੇ ਨਾ ਕਿ ਬੇਅਮਲ ਦਿਲ ਹੋ तो जज्बात से क्या होता है, है अमल लाजमी तकमीले तमन्ना के लिए, वरना रंगीन ख्यालात से क्या होता है। ਮਤਲਬ ਇਹ ਆ ਕਿ ਸਿਰਫ ਖਾਬ ਹੀ ਲਈ ਜਾਣੇ, ਸਿਰਫ ਗੱਲਾਂ ਹੀ ਕਰੀ ਜਾਣੀਆਂ, ਸਿਰਫ ਨਾਮ ਹੀ ਬਦਲੀ ਜਾਣੇ, ਇਹਦੇ ਨਾਲ ਕੀ ਹੋਊਗਾ? ਅੱਜ ਸ਼ਹਿਰ 'ਚ ਟ੍ਰੈਫਿਕ ਕਿਓਸ ਆ, ਅੱਜ ਕੋਈ ਯਾਦਗਾਰ ਪੰਜਾਬ 'ਚ ਸੁਰੱਖਿਅਤ ਨਹੀਂ, ਹਰ ਗ੍ਰੰਥ ਦੀ, ਧਾਰਮਿਕ ਗ੍ਰੰਥਾਂ ਦੀ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਬੇਅਦਬੀਆਂ ਹੋ ਰਹੀਆਂ। ਪਰ ਤੁਸੀਂ ਕੁਝ ਕੁ ਆਪਣੇ ਜਿਹੜੇ ਅਹੁਦੇ ਆ ਉਹਨਾਂ ਨੂੰ ਜਸਟੀਫਾਈ ਕਰਨ ਵਾਸਤੇ ਇੱਕ ਅੱਧਾ ਕੋਈ ਨਾਮ ਬਦਲ ਦੋ ਤੇ ਲੱਗੇ ਲੋਕਾਂ ਨੂੰ ਕਿ ਹਾਂ ਜੀ ਫਲਾਣਾ ਬੰਦਾ ਵੀ ਹੈਗਾ। ਇਹ ਕਦੇ ਵੀ ਕਾਬਲੇ ਕਬੂਲ ਨਹੀਂ ਹੈਗਾ। ਇਹਨਾਂ ਗੱਲਾਂ ਨੂੰ ਦਰਖੌਰ ਇਤਨਾ ਕਰ ਦੇਣਾ ਚਾਹੀਦਾ, ਇਗਨੋਰ ਕਰ ਦੇਣਾ ਚਾਹੀਦਾ।
ਪਵਨ ਜੀ, ਬਹੁਤ ਸ਼ੁਕਰੀਆ ਤੁਹਾਡੀ ਜ- ਇਸ ਜਾਣਕਾਰੀ ਲਈ ਜਿਹੜੀ ਸਾਡੇ ਲਈ ਬਹੁਤ ਲਾਜ਼ਮੀ ਲਾਜ਼ਮੀ ਸੀਗੀ। ਸੋ ਭਾਈ ਵੀਰ ਸਿੰਘ ਮਾਰਗ, ਜਿਸ ਨੂੰ ਅੰਗਰੇਜ਼ਾਂ ਦੇ ਸਮੇਂ ਲਾਰੈਂਸ ਰੋਡ ਦਾ ਨਾਮ ਦਿੱਤਾ ਗਿਆ ਸੀਗਾ, ਸੋ ਲਾਰੈਂਸ ਰੋਡ ਦੇ ਨਾਮ ਨਾਲ ਜਾਣੇ ਜਾਂਦੇ ਭਾਈ ਵੀਰ ਸਿੰਘ ਮਾਰਗ ਨੂੰ ਹੁਣ ਬਦਲਣ ਦੀ ਤਜਵੀਜ਼ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਉਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ ਹੈ। ਔਰ ਇਹ ਜਿਹੜਾ ਮਾਰਗ ਹੈ ਇਹ ਅਤੀ ਵੀਵੀਆਈਪੀ ਮਾਰਗ ਹੈ। ਇੱਥੇ ਦੇ ਲੋਕ ਬਹੁਤ ਧਨਾਢ ਲੋਕ ਨੇ, ਬਹੁਤ ਅ, ਪੈਸੇ ਵਾਲੇ ਲੋਕ ਇੱਥੇ ਰਹਿੰਦੇ ਨੇ ਔਰ ਇਸੇ ਜਗ੍ਹਾ ਦੇ ਉੱਤੇ ਭਾਈ ਵੀਰ ਸਿੰਘ ਜੀ ਦਾ ਆਪਣਾ ਘਰ ਹੈ। ਉਸ ਘਰ ਦੇ ਵਿੱਚ ਇੱਕ ਘਰ ਨੂੰ ਵੀ ਸੰਜੋਇਆ ਗਿਆ ਹੈ, ਉਹਨਾਂ ਦਾ ਜਿਹੜਾ ਪਾਰਕ ਹੈ ਉਹ ਵੀ ਉੱਥੇ ਹੀ ਹੈ, ਉੱਥੇ ਲਾਇਬ੍ਰੇਰੀ ਵੀ ਹੈ, ਉਸੇ ਜਗ੍ਹਾ ਤੇ ਗੁਰਦੁਆਰਾ ਸਾਹਿਬਾਨ ਵੀ ਹੈ ਔਰ ਜਿਸ ਤਰ੍ਹਾਂ ਦੇ ਵੀ ਕੋਈ ਪ੍ਰੋਗਰਾਮ ਹੁੰਦੇ, ਧਾਰਮਿਕ ਪ੍ਰੋਗਰਾਮ, ਉਸੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਹੁੰਦੇ ਨੇ। ਸੋ ਇਸ ਮਾਰਗ ਦਾ ਨਾਮ, ਜਿਸ ਨੂੰ ਲਾਰੈਂਸ ਰੋਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਨੂੰ ਭਾਈ ਵੀਰ ਸਿੰਘ ਮਾਰਗ ਬਦਲ ਦਿੱਤਾ ਗਿਆ ਸੀਗਾ। ਹੁਣ ਕੁਝ ਲੋਕਾਂ ਵੱਲੋਂ ਇੱਕ ਤਜਵੀਜ਼ ਦਿੱਤੀ ਗਈ ਸੀ ਮਾਈਨੋਰਿਟੀ ਕਮਿਸ਼ਨ ਦੇ ਚੇਅਰਪਰਸਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਨੂੰ ਕਿ ਇਸ ਦਾ ਨਾਮ ਬਦਲ ਕੇ ਰਣਜੀਤ ਸਿੰਘ ਮਾਰਗ ਦਿੱਤਾ ਜਾਏ, ਜਿਸ ਦਾ ਵਿਰੋਧ ਵੀ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਵਿਰੋਧ ਜਾਇਜ਼ ਹੈ। ਇਸ ਕਰਕੇ ਭਾਈ ਵੀਰ ਸਿੰਘ ਮਾਰਗ ਦਾ ਨਾਮ ਚੇਂਜ ਕਰਕੇ ਮਹਾਰਾਜਾ ਰਣਜੀਤ ਸਿੰਘ ਨਾਮ ਰੱਖ ਦੇਣਾ, ਕਿਉਂਕਿ ਰਣਜੀਤ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੋਂ ਇੱਕ ਪਾਰਕ ਬਿਲਕੁਲ ਸਾਹਮਣੇ ਹੈ ਔਰ ਬਿਲਕੁਲ ਸਾਹਮਣੇ ਹੈ, ਚੰਦ ਇੱਕ ਚੌਂਕ ਦੀ ਦੂਰੀ ਹੈ। ਉਹਦੇ ਨਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਉੱਥੇ ਇੱਕ ਬੁੱਤ ਵੀ ਲੱਗਾ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਪੈਨੋਰਮਾ ਵੀ ਬਣਿਆ ਹੋਇਆ ਹੈ, ਅੰਦਰ ਸਮਰ ਪੈਲੇਸ ਵੀ ਹੈ, ਉਸ ਦਾ ਰੱਖ ਰਖਾਵ ਵੀ ਇੱਥੇ ਹੀ ਹੁੰਦਾ ਹੈ। ਸੋ ਇਹ ਉਹਦਾ ਰੱਖ ਰਖਾਵ ਕਰਨ ਦੇ ਬਜਾਏ ਲੋਕਾਂ ਵੱਲੋਂ ਇਹ ਨਾਮ ਨੂੰ ਬਦਲਣ ਦੀ ਕਿਹਾ ਗਿਆ ਹੈ ਔਰ ਮਾਈਨੋਰਿਟੀ ਕਮਿਸ਼ਨ ਦੇ ਚੇਅਰਪਰਸਨ ਨੇ ਵੀ ਪੰਜਾਬ ਸਰਕਾਰ ਨੂੰ ਇਹ ਲਿਖਿਆ ਹੈ ਕਿ ਇਹਦਾ ਨਾਮ ਬਦਲਿਆ ਜਾਏ। ਸੋ ਇਹ ਇਹਦਾ ਵਿਰੋਧ ਜਿਹੜਾ ਹੈ ਹੁਣ ਵੱਖ-ਵੱਖ ਜਿਹੜੇ ਬੁੱਧੀਜੀਵੀ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਸ ਨੂੰ ਨਾ ਬਦਲਣ ਦੀ ਸਰਕਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।